ਬਾਹਰ ਆਉਂਦਾ ਹੈ ਤਾਂ ਉਹਨੂੰ ਦੱਬਣ ਲਈ ਬਹੁਤ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ। ਜਦ ਮੈਂ ਭਾਨੇ ਸਿੱਧੂ ਦੇ ਟੱਬਰ ਦੀ ਸੱਚਾਈ ਦੱਸੀ ਵੀ ਇਹਦਾ ਕੀ ਬੈਕਗ੍ਰਾਉਂਡ ਹੈ, ਕਿੱਦਾਂ ਕਿਵੇਂ ਇਹਦਾ ਸਰਕਲ ਚੱਲਦਾ ਹੈ, ਤਾਂ ਪਹਿਲਾਂ ਤਾਂ ਇਹਨੇ ਮੇਰੀਆਂ ਵੀਡੀਓਜ਼ ਡਿਲੀਟ ਕਰਾਤੀਆਂ ਤੇ ਉਦੋਂ ਬਾਅਦ ਆਪਣੇ ਆਪ ਨੂੰ ਸੱਚਾ ਸਾਬਤ ਕਰਨ ਲਈ ਇਹਨੇ ਇੱਕ ਵੀਡੀਓ ਪਾਈ ਵੀ ਬਾਰਾਂ ਵਜੇ ਮੈਂ ਕੱਲ੍ਹ ਨੂੰ ਤੇਰੇ ਪਿੰਡ ਆ ਰਿਹਾ। ਤੂੰ ਭਾਨੇ, ਤੂੰ ਮੇਰੇ ਪਿੰਡ ਤਾਂ ਰੋਜ਼ ਹੀ ਆਉਂਦਾ, ਤੂੰ ਕਿਹੜਾ ਕੋਈ ਨਵਾਂ ਆਉਣ ਲੱਗਿਆ? ਤੂੰ ਜਿਨ੍ਹਾਂ ਨੂੰ ਆਪਣੇ ਨਾਲ ਲੈ ਕੇ ਆਇਆ ਸੀ, ਨਾ ਕੋਈ ਉਹ ਪੰਚਾਇਤ ਦੇ ਬੰਦੇ ਸੀਗੇ, ਨਾ ਕੋਈ ਉਹ ਮੋਹਤਬਾਰ ਬੰਦੇ ਸੀਗੇ, ਸਾਰੇ ਪਠਾਨ ਮਾਜਰੇ ਦੇ, ਜੋੜੇ ਮਾਜਰੇ ਦੇ ਪਾਲੇ ਹੋਏ ਟੌਮੀ ਸੀਗੇ। ਇੱਕ ਇੱਕ ਬੰਦੇ ਦਾ ਮੇਰੇ ਕੋਲ ਪ੍ਰੂਫ ਹੈ। ਤੇ ਤੂੰ ਆਪਣੇ ਇਹ ਬਦਮਾਸ਼ਾਂ ਨੂੰ ਬਿਠਾ ਕੇ ਲੋਕਾਂ ਦੇ ਸਾਹਮਣੇ ਕਹਿਣਾ ਵੀ ਕਿ ਸੱਚ ਮੈਂ ਆਪਣੇ ਆਪ ਨੂੰ ਸਾਬਤ ਕਰਤਾ ਤੇ ਉਹ ਆਈ ਨਹੀਂ। ਤੇਰੀ ਔਕਾਤ ਕੀ ਹੈ ਵੀ ਤੂੰ ਮੈਨੂੰ ਕਹੇ ਵੀ ਤੂੰ ਆਹ ਟਾਈਮ ਤੇ ਆ? ਤੂੰ ਡੀਸੀ ਲੱਗਿਆ? ਪਹਿਲੀ ਗੱਲ, who are you to call me and have a discussion? ਮੇਰੀ ਸੋਸ਼ਲ ਮੀਡੀਆ ਤੇ ਉਧਰੋਂ ਤੇਰੀ ਸੋਸ਼ਲ ਮੀਡੀਆ। ਤੁਸੀਂ ਸਾਰਾ ਦਿਨ ਪੋਸਟਾਂ ਪਾਉਂਦੇ ਹੋ, ਸਾਰਾ ਦਿਨ ਵੀਡੀਓਜ਼ ਪਾਉਂਦੇ ਹੋ, ਤੇਰੇ ਦਸ ਵੀਹ ਜਿਹੜੇ ਆਲੇ ਦੁਆਲੇ ਪਾਲਤੂ ਰੱਖੇ ਹੋਏ ਨੇ, ਸਾਰਾ ਦਿਨ ਉਹ ਵੀਡੀਓਜ਼ ਪਾਉਂਦੇ ਨੇ। ਤੇ ਜੇ ਮੈਂ ਤੇਰੀ ਇੱਕ ਵੀਡੀਓ ਪਾਤੀ, ਮੇਰਾ ਵੀ ਹੱਕ ਹੈ, I have a right to expression. ਤੇ ਜੇ ਮੈਂ ਤੇਰੀ ਵੀਡੀਓ ਪਾਤੀ ਤਾਂ ਫੇਰ ਤੈਨੂੰ ਇੰਨੀਆਂ ਕਾਹਦੀਆਂ ਮਿਰਚਾਂ ਲੱਗ ਗਈਆਂ ਕਿ ਤੂੰ ਆਪਣਾ ਸੱਚ ਸਾਬਤ ਕਰਨ ਲਈ ਉੱਥੇ ਆਪਣੇ ਬਦਮਾਸ਼ਾਂ ਨੂੰ ਲੈ ਕੇ ਆ ਗਿਆ, ਲਾਈਕ ਐਵਰੀ ਟਾਈਮ। ਉਦੋਂ ਬਾਅਦ ਇਹ ਇਹਨੇ ਉੱਥੇ ਬਕਵਾਸ ਕਰੀ ਕਿ ਇਹਦੇ ਪੰਜ ਸੱਤ ਵਿਆਹ ਨੇ, ਇਹ ਹੈ ਉਹ ਹੈ। ਤੂੰ ਮੈਨੂੰ ਮੇਰਾ ਦੂਜਾ ਵਿਆਹ ਹੀ ਸਾਬਤ ਕਰਕੇ ਦਿਖਾ ਦੇ। ਮੇਰਾ ਇੱਕ ਵਿਆਹ ਹੋਇਆ, ਸਾਰੀ ਜ਼ਿੰਦਗੀ ਇੱਕੋ ਹੀ ਰਹੂਗਾ, ਠੀਕ ਹੈ ਨਾ? ਮੇਰਾ ਤਾਂ ਪੰਜ ਸੱਤ ਕੋਈ ਕਿਸੇ ਨਾਲ ਚੱਕਰ ਨਹੀਂ ਹੈਗਾ, ਨਾ ਮੇਰੇ ਪੰਜ ਸੱਤ ਵਿਆਹ ਨੇ, ਪਰ ਤੇਰੀ ਭੈਣਾਂ ਦੇ ਜ਼ਰੂਰ ਪੰਜ ਸੱਤ ਵਿਆਹ ਨੇ। ਮੈਂ ਪੰਜ ਸੱਤ ਦੇ ਨਾਂ ਵੀ ਤੈਨੂੰ ਗਿਣਾ ਦਿੰਦੀ ਹਾਂ। ਜਿਹੜਾ ਉਹ ਬੰਦਾ ਕਹਿੰਦਾ ਸੀ ਵੀ ਮੈਂ ਕਾਰਵਾਈ ਕਰੂੰਗਾ, ਉਹ ਖਜ਼ਾਨਚੀ, ਤੈਨੂੰ ਪਤਾ ਲੱਗ ਗਿਆ ਹੋਣਾ, ਮੈਂ ਸ਼ਬਦ ਉਹ ਜਿਹੇ ਵਰਤ ਰਹੀ ਹਾਂ ਵੀ ਕਿ ਤੈਨੂੰ ਪਤਾ ਲੱਗ ਗਿਆ ਹੋਣਾ ਵੀ ਮੈਂ ਕਿਹਦੀ ਗੱਲ ਕਰਦੀ ਹਾਂ। ਜਿਹੜਾ ਤੇਰਾ ਖਜ਼ਾਨਚੀ ਕੱਲ੍ਹ ਉੱਥੇ ਬਹਿ ਕੇ ਬੋਲ ਰਿਹਾ ਸੀ, ਮੈਂ ਉਹਦੀ ਗੱਲ ਕਰਦੀ ਹਾਂ, ਠੀਕ ਹੈ ਨਾ? ਤੇ ਪਹਿਲਾਂ ਉਹ ਉਹ ਸੌਰੀ, ਪਹਿਲਾਂ ਜਿਹੜਾ ਲੀਗਲੀ ਇਹਨੇ ਵਿਆਹ ਕਰਾਇਆ, ਮਾਫ ਕਰਨਾ ਦੋਸਤੋ, ਮੈਨੂੰ ਭਾਨਾ ਸਿੱਧੂ ਪਿੱਛੇ ਇਹਦੇ ਲਾਉਣ ਦੇ ਵਿੱਚ ਵੀ ਇਤਰਾਜ਼ ਹੈ, ਕਿਉਂਕਿ ਇਹ ਬੰਦਾ ਸਾਡੀ ਸਿੱਖ ਕੌਮ ਹੈ ਜਿਹੜੀ, ਉਹਦੇ ਤੇ ਇੱਕ ਧੱਬਾ ਹੈ। ਇਹ ਸਰਕਾਰਾਂ ਦੇ ਛੱਡੇ ਹੋਏ ਬੰਦੇ ਨੇ ਜਿਹੜੇ ਮਾਫੀਆ ਨੇ ਬਹੁਤ ਵੱਡੇ, ਜਿਨ੍ਹਾਂ ਨੂੰ ਮੈਂ ਅਗਲੇ ਆਉਣ ਵਾਲੇ ਟਾਈਮ ਦੇ ਵਿੱਚ ਐਕਸਪੋਜ਼ ਕਰੂੰਗੀ ਵੀ ਕਿੱਦਾਂ ਕਿੱਦਾਂ ਇਹਨਾਂ ਦਾ ਕੀ ਸਿਸਟਮ ਚੱਲਦਾ ਹੈ, ਕੌਣ ਇਹਨਾਂ ਦੇ ਪਿੱਛੇ ਇਹਨਾਂ ਨੂੰ ਚਲਾਉਂਦਾ ਹੈ, ਕਿੱਦਾਂ ਹੈਗਾ ਇਹਨਾਂ ਦਾ ਸਾਰਾ ਕੁਝ।
ਤਾਂ ਮੈਂ ਇਹਨੂੰ ਸਿੱਧੂ ਨਹੀਂ ਕਹੂੰਗੀ, ਮੈਂ ਕਹੂੰਗੀ ਇਹ ਭਾਨਾ ਜਿਹੜਾ ਸੀਗਾ, ਇਹ ਇਹੋ ਜਿਹਾ ਘਟੀਆ ਹੈ। ਇਹਨੇ ਆਪਣਾ ਧਰਮ, ਆਪਣੀ ਭੈਣ ਦਾ ਧਰਮ ਪਰਿਵਰਤਨ ਕਰਤਾ। ਇਹਨੇ ਜ਼ਮੀਨ ਦੇਖੀ ਵੀ ਕਿ ਇਹਨਾਂ ਕੋਲ ਇੰਨੀ ਜ਼ਮੀਨ ਹੈ। ਪਹਿਲਾਂ ਤਾਂ ਤੂੰ ਆਪਣੀ ਭੈਣ ਦਾ ਵਿਆਹ ਹਿੰਦੂਆਂ ਦੇ ਮੁੰਡੇ ਦੇ ਵਿੱਚ ਮੁੰਡੇ ਦੇ ਨਾਲ ਕੀਤਾ। ਤੂੰ ਕਹਿੰਦਾ ਨਾ ਮੇਰੇ ਚਾਚੇ ਦੀਆਂ ਇਹ ਭਤੀਜੀਆਂ ਨੇ, ਚਾਚਾ ਮੇਰਾ ਉਦਣ, ਮੈਂ ਕਦੇ ਚਾਚੇ ਦੀ ਸ਼ਕਲ ਨਹੀਂ ਮੈਂ ਆਪਣੇ ਦੀ ਦੇਖੀ, ਨਾ ਮੈਂ ਉਹਨੂੰ ਚਾਚਾ ਕਹੂੰਗੀ, ਜਿਹਨੇ ਆਪਣੇ ਭਰਾ ਨੂੰ, ਆਪਣੇ ਪਿਓ ਨੂੰ ਮਾਰਤਾ। ਤੇਰੀ ਭੈਣ ਵੀ ਉਹ ਕਤਲ ਕੇਸ ਦੇ ਵਿੱਚ ਸ਼ਾਮਲ ਸੀ, ਹਲੇ ਵੀ ਹਾਈ ਕੋਰਟ ਦੇ ਵਿੱਚ ਕੇਸ ਚੱਲ ਰਿਹਾ। ਤੇਰੇ ਕਹਿਣ ਨਾਲ ਕੋਈ ਸੱਚਾ ਨਹੀਂ ਬਣ ਜਾਂਦਾ। ਅਦਾਲਤਾਂ ਇੱਥੇ ਜੱਜ ਜਿਹੜੇ ਬੈਠੇ ਨੇ, ਉਹ ਮੂਰਖ ਨਹੀਂ ਹੈਗੇ ਜਿਨ੍ਹਾਂ ਨੇ ਐਡੇ ਐਡੇ ਫੈਸਲੇ ਕੀਤੇ ਨੇ। ਚਾਰ ਸਾਲ ਮੈਂ ਲੜੀ ਹਾਂ ਉਹ ਕੇਸ ਕਤਲ, ਤੇ ਤੈਨੂੰ ਵੀ ਪਤਾ ਹੈ ਕਿ ਕਿੰਨੀ ਉਹਦੇ ਚ ਔਂਕੜਾਂ ਪੈਦਾ ਕੀਤੀਆਂ, ਕੀ ਕੀ ਤੂੰ ਕੀਤਾ ਹੈ। ਤੇ ਤੂੰ ਕਹਤਾ ਵੀ ਮੇਰਾ ਜੀਜਾ ਸੱਚਾ ਹੈ ਤਾਂ ਉਹ ਸੱਚਾ ਹੋ ਗਿਆ, ਤੇਰੀ ਭੈਣ ਸੱਚੀ ਹੈ ਤਾਂ ਉਹ ਸੱਚੀ ਹੋ ਗਈ। ਐ ਨਹੀਂ ਹੁੰਦਾ। ਤੇਰੇ ਵਰਗਾ ਘਟੀਆ ਬੰਦਾ ਜਿਹਨੇ ਆਪਣੀ ਜਾਤ ਹੀ ਚੇਂਜ ਕਰ ਲਈ ਜ਼ਮੀਨ ਦੀ ਖਾਤਰ, ਤੇ ਫੇਰ ਜਾ ਕੇ ਲੋਕਾਂ ਦੇ ਕਬਜ਼ੇ ਕਰਦਾ ਹੈ ਐਮਐਲਏ ਨਾਲ ਮਿਲ ਕੇ। ਤੂੰ ਕਹਿੰਦਾ ਮੈਨੂੰ ਹਰ ਪਾਰਟੀ ਦੇ ਬੰਦੇ ਟਿਕਟ ਦਊਗੇ, ਇਹ ਹੈ ਉਹ ਹੈ। ਇਹੀ ਇਹੀ ਤਾਂ ਗੱਲ ਹੈ ਨਾ, ਮਤਲਬ ਤੇਰੀ ਹਰ ਪਾਰਟੀ ਨਾਲ ਗੱਲ ਹੈ। ਤੇ ਤੈਨੂੰ ਸਬੂਤਾਂ ਨਾਲ ਐਕਸਪੋਜ਼ ਮੈਂ ਕਰੂੰਗੀ, ਤੇ ਤੂੰ ਆਪਣੀ ਔਕਾਤ ਦੇ ਵਿੱਚ ਰਹਿ। ਜਿਹੜੀਆਂ ਤੂੰ ਵੀਡੀਓ ਡਿਲੀਟ ਕਰਾਉਣੀਆਂ, ਕੋਈ ਗੱਲ ਨਹੀਂ, ਇੱਕ ਵਾਰੀ ਲੋਕਾਂ ਨੂੰ ਸੱਚ ਪਤਾ ਲੱਗ ਗਿਆ, ਠੀਕ ਹੈ, ਕੋਈ ਨਹੀਂ, ਅੱਗੇ ਵੀ ਕਰਦੀ ਰਹੂੰਗੀ। ਦੇਖਦੇ ਆ ਤੂੰ ਕਿੰਨੀਆਂ ਕੁ ਵੀਡੀਓ ਡਿਲੀਟ ਕਰਾਉਣਾ। ਤੂੰ ਨਾ ਕੋਈ ਸੱਚਾ ਬਣਿਆ, ਤੇਰੀ ਸੱਚਾਈ ਹਲੇ ਅੱਗੇ ਆਣੀ ਹੈ। ਤੂੰ ਮੇਰੇ ਵਿਆਹ ਸਾਬਤ ਕਰਕੇ ਦਿਖਾ ਦੇ ਪੰਜ ਸੱਤ, ਜਿਹੜੇ ਬੰਦੇ ਨੂੰ ਲੈ ਕੇ ਆਉਣਾ, ਜਿਹੜਾ ਤੇਰੇ ਕੋਲ ਆ ਕੇ ਰੋਂਦਾ ਹੈ ਹਨਾ, ਉਹਨੂੰ ਉਹਨੂੰ ਲੈ ਕੇ ਆ। ਤੂੰ ਕਹਿੰਦਾ ਮੇਰੇ ਪਿੱਛੇ ਪੂਰਾ ਪੰਜਾਬ ਹੈ ਜੀ, ਇਹਦੇ ਪਿੱਛੇ ਕੋਈ ਨਹੀਂ। ਮੈਂ ਤਾਂ ਕਹਿੰਦੀ ਹਾਂ ਮੇਰੇ ਪਿੱਛੇ ਕੋਈ ਨਹੀਂ, ਮੈਂ ਇਕੱਲੀ ਲੜਦੀ ਹਾਂ। ਦਸ ਬਾਰਾਂ ਸਾਲ ਮੈਨੂੰ ਹੋ ਗਏ, ਮੈਂ ਇਕੱਲੀ ਲੜਦੀ ਹਾਂ, ਮੈਂ ਇਕੱਲੀ ਲੜਦੀ ਰਹੂੰ।